ਸਵੇਰ ਦਾ ਮੌਸਮ ਕਿੰਨਾ ਵਧੀਆ, ਛੋਟੀਆਂ ਛੋਟੀਆਂ ਹਰੀਆਂ ਹਰੀਆਂ ਕਣਕਾਂ, ਉੱਤੇ ਤਰੇਲ ਦੀਆਂ ਬੂੰਦਾਂ। ਸਰਦੀਆਂ ਹੋ ਰਹੀਆਂ ਤੇ ਇੱਦਾਂ ਵੀ ਸਰਦੀਆਂ 'ਚ ਖਾਣ ਪੀਣ ਬਹੁਤ ਵਧੀਆ ਹੁੰਦਾ, ਖਾਸ ਕਰਕੇ ਪਿੰਨੀਆਂ ਜਾਂ ਹੋਰ ਗਿਜ਼ਾਵਾਂ, ਜਿੱਦਾਂ ਖੋਆ ਆ, ਗਜਰੇਲਾ ਹੋਇਆ, ਪੰਜੀਰੀ ਹੋਈ, ਅੰਡੇ, ਮਤਲਬ ਬਹੁਤ ਵਧੀਆ ਵਧੀਆ ਖੁਰਾਕਾਂ ਸਾਡੀਆਂ ਹੁੰਦੀਆਂ ਤੇ ਉਹ ਭਾਰੀਆਂ ਹੁੰਦੀਆਂ। ਤੇ ਖਾ ਪੀ ਕੇ ਰਜਾਈਆਂ 'ਚ ਨਹੀਂ ਬਹਿਣਾ ਚਾਹੀਦਾ, ਬਾਹਰ ਦਾ ਨਜ਼ਾਰਾ ਲੈਣਾ ਚਾਹੀਦਾ, ਬਾਹਰ ਸੈਰ ਕਰਨੀ ਚਾਹੀਦੀ ਸਵੇਰੇ ਸਵੇਰ। ਸਵੇਰ ਦੀ ਸੈਰ ਸਭ ਤੋਂ ਵਧੀਆ। ਐਵੇਂ ਬਿਮਾਰ ਬਣ ਕੇ ਬੈਠੇ ਰਹਿਣਾ ਰਜਾਈਆਂ 'ਚ ਵੜ ਕੇ, ਨਿੱਘ ਮਾਣਨਾ। ਮੈਂ ਵੇਖਿਆ ਜਿਹੜੀਆਂ ਡੇਲੀ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ, ਫਟਾਫਟ ਦੌੜੀਆਂ ਜਾਂਦੀਆਂ। ਮਜ਼ਦੂਰ ਲੋਕ ਜਿਹੜੇ, ਉਹਨਾਂ ਨੇ ਹੱਥਾਂ 'ਚ ਆਪਣੇ ਰੋਟੀ ਵਾਲੇ ਝੋਲੇ ਫੜੇ ਆ, ਫਟਾਫਟ ਦੌੜੇ ਜਾਂਦੇ ਆ। ਤੇ ਪਤਾ ਕਮਾਵਾਂਗੇ ਤੇ ਖਾਵਾਂਗੇ। ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ। ਮਿਹਨਤ, ਕੰਮ ਵੱਡਾ ਜਾਂ ਛੋਟਾ, ਮਿਹਨਤ ਦਾ ਕੋਈ ਮਿਹਣਾ ਹੀ ਨਹੀਂ ਗਾ, ਕੋਈ ਤਾਅਨਾ ਹੀ ਨਹੀਂ ਗਾ। ਕਿਉਂਕਿ ਜੇ ਆਪਾਂ ਕਰਾਂਗੇ ਨਾ, ਤੇ ਆਪਾਂ ਫਿਰ ਕਮਾਵਾਂਗੇ ਕਿੱਥੋਂ, ਖਰਚਾਂਗੇ ਕਿੱਥੋਂ? ਇਸ ਕਰਕੇ ਬਾਹਰ ਨਿਕਲਿਆ ਕਰੋ। ਆਪਣੀ ਜ਼ਮੀਨ ਨਹੀਂ ਤੇ ਲੋਕਾਂ ਦੀਆਂ ਸਹੀ। ਅੱਖਾਂ ਨੂੰ Sukoon ਮਿਲਦਾ, ਦਿਲ ਖੁਸ਼ ਹੁੰਦਾ, ਮਨ ਨੂੰ ਸ਼ਾਂਤੀ ਮਿਲਦੀ ਆ ਤੇ ਡਿਪਰੈਸ਼ਨ ਵਰਗੀਆਂ ਚੀਜ਼ਾਂ ਜਿਹੜੀਆਂ ਉਹ ਦੂਰ ਰਹਿੰਦੀਆਂ। ਆਪਣੇ ਆਪ ਨੂੰ ਬਿਜ਼ੀ ਰੱਖੋ, ਖੁਸ਼ ਰਹੋ, ਸੋਹਣਾ ਖਾਓ, ਖਾ ਕੇ ਤੇ ਉਹਨੂੰ ਪਚਾਓ। ਸਭ ਤੋਂ ਵੱਡੀ ਚੀਜ਼, ਅਣਮੁੱਲੀ ਚੀਜ਼ ਜਿਹੜੀ, ਉਹ ਸਿਹਤ ਆ। ਜੇ ਸਿਹਤ ਨਹੀਂ ਨਾ, ਤੇ ਕੁਝ ਵੀ ਨਹੀਂ। ਦੁਨੀਆ ਦੀਆਂ ਤਮਾਮ ਚੀਜ਼ਾਂ ਵਧੀਆ ਕਦੀ ਵੀ ਤੁਹਾਨੂੰ ਚੰਗੀਆਂ ਨਹੀਂ ਲੱਗਣਗੀਆਂ। ਜੇ ਤੁਹਾਡਾ ਮਨ ਖੁਸ਼ ਆ ਨਾ, ਤੁਹਾਡੀ ਜ਼ਿੰਦਗੀ ਖੁਸ਼ ਆ।